ਤਾਂ ਮੈਂ ਸ਼ੁਰੂ 'ਚ ਕਿਹਾ ਸੀਗਾ ਕਿ ਪੰਜਾਬ ਤਾਂ ਇਕੱਲਾ ਖੜ੍ਹਾ ਹੈ, ਪਰ ਪੰਜਾਬ ਦੇ ਬਹਾਦਰ ਲੋਕ ਆਪਣੀ ਸਪਿਰਿਟ ਲੂਜ਼ ਨਹੀਂ ਕਰਦੇ। ਪਰ ਇਹਦੇ ਪਿੱਛੇ ਮੈਂ ਸਮਝਦਾ ਕਿ ਜੋ ਸਾਡੇ ਗੁਰੂ ਸਾਹਿਬਾਨ ਸਾਨੂੰ ਸਿੱਖਿਆ ਦੇ ਕੇ ਕਹਿ ਗਏ, ਜੋ ਸਾਨੂੰ ਉਹ ਇੱਕ ਕਿਸਮ ਦਾ ਸਰਬੱਤ ਦੇ ਭਲੇ ਦਾ ਨਾਅਰਾ ਦੇ ਗਏ, ਜਾਂ ਉਹ ਆਪਾਂ ਨੂੰ ਸਾਰਿਆਂ ਨੂੰ ਕਿਰਤ ਕਰੋ ਤੇ ਵੰਡ ਕੇ ਛਕੋ ਦਾ ਨਾਅਰਾ ਦੇ ਗਏ, ਉਹਦੀ ਸਪਿਰਿਟ ਵਿੱਚ ਆ ਸਾਰੇ ਆਪਣਾ ਪੈਸਾ ਕੱਢ ਕੇ, ਦਸਵੰਧ ਕੱਢ ਕੇ ਇਹ ਸਾਰੇ ਪੰਜਾਬ ਦੇ ਇਸ ਵਕਤ ਹੜ੍ਹ ਪੀੜਤਾਂ ਦੀ ਮਦਦ ਕਰਨ ਆਏ। ਉਹਨਾਂ ਦਾ ਮੈਂ ਲੱਖ ਲੱਖ ਸ਼ੁਕਰ ਕਰਦਾ। ਇੱਕ ਛੋਟੀ ਜਿਹੀ ਬੇਨਤੀ, ਇੱਧਰ ਕੈਮਰਾ ਕਰਿਓ NRI ਭਰਾਵਾਂ ਨੂੰ। NRI ਸਾਡਾ ਇੱਕ ਬਹੁਤ ਵੱਡਾ ਹਿੱਸਾ ਵਾ। ਮੇਰਾ ਇਹ ਮੰਨਣਾ ਵਾ ਕਿ 13,000 ਪਿੰਡ ਹੈ ਪੰਜਾਬ ਦੇ ਵਿੱਚ। ਅਗਰ NRIs Punjab ਦੇ ਮਨ ਬਣਾ ਲੈਣ ਕਿ ਅਸੀਂ ਆਪਣੇ ਆਪਣੇ ਪਿੰਡ ਦਾ ਸੁਧਾਰ ਕਰਨਾ, ਯਾਨੀ ਕਿ ਸਰਕਾਰੀ ਸਕੂਲ ਠੀਕ ਕਰਨਾ, ਹਸਪੀਟਲ ਠੀਕ ਕਰਨਾ, ਗਲੀਆਂ ਨਾਲੀਆਂ ਠੀਕ ਕਰਨੀਆਂ, ਤਾਂ ਘੱਟੋ ਘੱਟ 50-60% ਪੰਜਾਬ ਇਕੱਲਾ NRI ਸੁਧਾਰ ਸਕਦੇ, ਇੰਨੀ ਸ਼ਕਤੀ ਰੱਖਦੇ ਨੇ। ਲੇਕਿਨ ਉਹਨਾਂ ਨੂੰ ਮੇਰੀ ਬੇਨਤੀ ਆ ਕਿ ਅੱਜ ਤੁਸੀਂ ਆਲਰੇਡੀ ਬਹੁਤ ਕਰ ਰਹੇ ਹੋ, ਅਕਸਰ NRIs ਦੇ ਪੈਸੇ ਆ ਰਹੇ ਪੰਜਾਬ ਦੇ ਵਿੱਚ, ਪਰ ਇੱਕ ਸਾਲ ਜੇ ਤੁਸੀਂ ਥੋੜ੍ਹਾ ਜਿਹਾ ਕਬੱਡੀ ਮੈਚਜ਼ ਨੂੰ ਵਿਰਾਮ ਦੇ ਦਿਓ ਇੱਕ ਸੀਜ਼ਨ, ਤੇ ਜਿਹੜੇ ਮੇਲੇ ਵਗੈਰਾ ਹੁੰਦੇ ਨੇ ਬਾਹਰ ਵਿਦੇਸ਼ਾਂ ਦੇ ਵਿੱਚ, ਨਾਰਥ ਅਮਰੀਕਾ ਤੇ ਯੂਰਪ ਦੇ ਵਿੱਚ ਤੇ ਮਿਡਲ ਈਸਟ ਦੇ ਵਿੱਚ, ਇਹਨਾਂ ਨੂੰ ਥੋੜ੍ਹਾ ਜਿਹਾ ਇੱਕ ਫਲੱਡ ਸਿਚੁਏਸ਼ਨ ਨੂੰ ਮੱਦੇਨਜ਼ਰ ਤੇ ਉਹ ਪੈਸਾ ਜਿਹੜਾ ਤੁਸੀਂ ਉੱਧਰ ਖਰਚਦੇ ਹੋ, ਉਹ ਤੁਸੀਂ ਜੇ ਪੰਜਾਬ ਦੇ ਵਿੱਚ ਡਾਇਵਰਟ ਆਪਣੇ ਆਪਣੇ ਪਿੰਡ ਨੂੰ ਕਰੋ, ਕਿਸੇ ਇੱਕ ਵਿਅਕਤੀ ਵਿਸ਼ੇਸ਼ ਦੇ ਰਾਹੀਂ ਨਹੀਂ ਭੇਜਣਾ ਬਿਲਕੁਲ ਵੀ, ਆਪਣੇ ਪਿੰਡ ਦੇ ਲੋਕਾਂ ਤੱਕ, ਆਪਣੇ ਪਿੰਡ ਦੇ ਜਿਹੜੀਆਂ ਸੰਸਥਾਵਾਂ ਨੇ, ਆਪਣੇ ਪਿੰਡ ਦੇ ਹੜ੍ਹ ਪੀੜਤਾਂ ਤੱਕ, ਤਾਂ ਮੈਂ ਸਮਝਦਾ ਸਾਨੂੰ ਸਰਕਾਰੀ ਹੈਲਪ ਦੀ ਬਹੁਤੀ ਲੋੜ ਹੀ ਨਹੀਂ ਪੈਣੀ। ਇਹ ਸ਼ਕਤੀ NRI ਭਰਾਵਾਂ ਦੀ ਆ। ਤਾਂ ਮੇਰੀ ਬਹੁਤ ਨਿਮਰਤਾ ਨਾਲ ਬੇਨਤੀ ਉਹਨਾਂ ਨੂੰ ਵੀ, ਕਿਉਂਕਿ ਮੈਂ ਤਾਂ ਆਪਣੇ ਜਿੱਥੇ ਢਿੱਲਵਾਂ 'ਚ ਬੈਠੇ, ਢਿੱਲਵਾਂ ਡਿਵੈਲਪਮੈਂਟ ਸੁਸਾਇਟੀ ਬਣੀ ਸਾਡੀ, ਔਰ ਉਹਨਾਂ ਨੇ ਬਹੁਤ ਬਿਹਤਰੀਨ ਕੰਮ ਸਾਡੇ ਪਿੰਡ ਵਿੱਚ ਇੱਥੇ ਕਰਵਾਇਆ। ਹੋਰ ਬਹੁਤ ਸਾਡੇ ਪਿੰਡ ਨੇ, ਭਦਾਸ ਪਿੰਡ ਹੈ ਜਿੱਥੇ NRIs ਨੇ 3 ਕਰੋੜ ਰੁਪਈਆ ਭੇਜਿਆ ਆਪਣੇ ਪਿੰਡ, ਧਾਲੀਵਾਲ ਬੇਟ ਪਿੰਡ ਹੈ ਇੱਥੇ ਨਾਲ ਹੀ, ਉਹਨਾਂ ਨੇ 3 ਕਰੋੜ ਰੁਪਈਆ ਪਿੰਡ 'ਚ ਕਰਕੇ ਪਿੰਡ ਨੂੰ ਸ਼ਾਨਦਾਰ ਬਣਾਤਾ। ਸਰਕਾਰ ਕੀ ਦੇ ਸਕਦੀ ਵੀ 10 ਲੱਖ ਗ੍ਰਾਂਟ, 15 ਲੱਖ ਗ੍ਰਾਂਟ, 25 ਲੱਖ ਗ੍ਰਾਂਟ, ਲੇਕਿਨ ਜਿਹੜਾ NRI ਦੀ ਸ਼ਕਤੀ ਆ, ਉਹ ਮੈਂ ਸਮਝਦਾ ਕਿ ਬਹੁਤ ਵੱਡੀ ਆ। ਸੋ ਮੈਂ ਇੱਕ ਵਾਰ ਸਾਡੇ ਨਾਲ ਜੁੜਨ ਲਈ ਸਾਰੇ ਮੇਰੇ ਸਤਿਕਾਰਯੋਗ ਢਿੱਲਵਾਂ ਨਿਵਾਸੀਆਂ ਦਾ, ਅਸੀਂ ਹੈ ਕੁਛ ਨਹੀਂ ਆ, ਕੁਛ ਕਰ ਨਹੀਂ ਸਕਦੇ, ਕਰਨ ਵਾਲਾ ਤਾਂ ਉਹ ਪਰਮਾਤਮਾ ਵਾਹਿਗੁਰੂ, ਲੇਕਿਨ ਜਿੰਨੀ ਵੀ ਸਾਡੇ ਅੰਦਰ ਕੋਈ ਅਕਲ ਦਿੱਤੀ ਰੱਬ ਨੇ, ਜੋ ਉਸ ਮੁਤਾਬਕ ਤੋਂ ਛੋਟੀ ਮੋਟੀ ਸੇਵਾ ਸਾਡੇ ਭਰਾ ਲੈ ਕੇ ਆਏ ਨੇ, ਇਹਨਾਂ ਸਾਰਿਆਂ ਦਾ, ਜੋ ਤੁਸੀਂ ਪਿੱਛੇ ਵੀ ਖੜ੍ਹੇ ਹੋਰ ਦਬੂਲੀਆਂ ਪਿੰਡ ਤੋਂ ਨਾਲ ਸੰਗਤ ਆਈ ਆ, ਤੁਹਾਡਾ ਮੈਂ ਸਾਰਿਆਂ ਦਾ ਬੜਾ ਮਸ਼ਕੂਰ ਹਾਂ। ਤੇ ਮੇਰੇ ਨਾਲ ਜੁੜਨ ਵਾਸਤੇ ਸਾਰੇ ਵਿਸ਼ਵ 'ਚ ਬੈਠੇ ਜਿਹੜੇ ਪੰਜਾਬੀ, ਤੁਹਾਡਾ ਵੀ ਬੜਾ ਮਸ਼ਕੂਰ ਹਾਂ। ਆਪਣੇ ਆਪਣੇ ਪਿੰਡਾਂ 'ਚ ਹੀ ਅਮਦਾਦ ਜ਼ਰੂਰ ਭੇਜੋ। ਤੇ ਸਾਰੇ ਵੀਰਾਂ ਨੂੰ ਮੇਰੀ ਫਤਿਹ ਹੈ ਜੀ, ਪਿਆਰ ਨਾਲ ਸਾਰੇ ਫਤਿਹ ਕਬੂਲ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।